ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਸਾਡੇ ਇੱਕ ਹੋਰ ਨਵੇਂ ਵਲੌਗ ਤੇ। ਅੱਜ ਅਸੀਂ ਫੇਰ ਆ ਗਏ ਆ ਆਪਣੇ ਵੀ ਧੰਨਾ ਜੀ ਦੇ ਕੋਟ ਤੇ। ਤੇ ਨਿਹਾਏ ਘਰ ਹੁਣ ਅਸੀਂ ਡਾਊਨ ਲੱਗੇ ਆ ਗੁੱਡੀ ਤੇ ਅੱਗੇ ਦੀ ਵੀ ਐਕਟੀਵਿਟੀ ਨਾਲ ਬਣੇ ਰਹੋ। ਹਾਂਜੀ ਮਿੱਤਰੋ, ਆਪਣੇ ਧੰਨੇ ਵੀਰ ਨਾਲ ਆਪਾਂ ਗੁੱਡੀ ਚੜਾਤੀ ਆ।
बात तो सही है।
ਪੰਜਾਬ ਦੇ ਵਿੱਚ ਇਹ ਪੰਜਾਬ ਸਰਕਾਰ ਨੂੰ ਛੁੱਟੀਆਂ ਵਧਾ ਦੇਣੀਆਂ ਚਾਹੀਦੀਆਂ ਏ।
ये बड़ी अच्छी बात कही आप।
ਵੱਧ ਗਿਆ ਆ।
ਹਨਾ ਨਾ, ਤੁਹਾਡੀਆਂ ਵਧ ਗਈਆਂ?
ਵੱਧ ਗਿਆ ਭਰਾ, ਦਸ ਤਰੀਕ ਤੱਕ ਹੋ ਗਿਆ।
ਵਧ ਗਈਆਂ। ਹਾਂ, ਖੁਸ਼ ਕੀਤਾ ਏ।
ਫੇਰ ਕੰਮ ਸਹੀ ਆ।
ਅੱਜ ਮੇਰੇ ਤੋਂ ਕਰਨ ਲਈ ਕੁਝ ਨਹੀਂ ਆ ਤੇ ਹੁਣ ਮੈਂ ਤੇ ਅਭੀ ਫੇਰ ਚੱਲੇ ਆ ਅਲੀਵਾਲ ਨੂੰ। ਹਾਂਜੀ ਮਿੱਤਰੋ, ਗੁੱਡੀ ਬੋ ਕਰਾ ਕੇ ਹੁਣ ਅਸੀਂ ਚੱਲੇ ਆ ਅਲੀਵਾਲ। ਵੀਰਾ ਡਾਬੀ ਆ ਗਿਆ। ਇਹ ਲੋਈ ਦਾ ਦੇਸੀ ਜੁਗਾੜ ਕਰਦਾ ਹੋਇਆ ਵੀਰ ਮੇਰਾ। ਚੱਲ ਚੱਲ ਜਲਦੀ ਕਰ, ਜਲਦੀ ਕਰ, ਜਲਦੀ ਕਰ। ਚੱਲ ਚੱਲ ਜਲਦੀ ਕਰ, ਗਾੜੀ ਸਟਾਰਟ ਕਰ।
गाड़ी स्टार्ट कर।
अभी मजा आएगा ना भिड़ो।
ਆ ਸ਼ੁਰੂ ਹੋ ਗਏ। ਸਤਿ ਸ਼੍ਰੀ ਅਕਾਲ ਪਾਪਾ ਜੀ। ਪਿੰਡੋਂ ਨਿਕਲ ਗਏ ਆ ਵੀਰ ਮੇਰਿਓ। ਬਹੁਤ ਠੰਡ ਹੈ, ਠੰਡ ਬੜੀ ਹੈ, ਪਰ ਤੁਹਾਡੇ ਲਈ ਕੰਟੈਂਟ ਵੀ ਤਿਆਰ ਕਰਨਾ ਬਹੁਤ ਜ਼ਰੂਰੀ ਆ। ਚੱਲ ਚੱਲ, ਜਾਂਦੇ ਜਾਂਦੇ।
A few moments later.
ਹੋਰ ਤੁਹਾਡੀ ਵੀਡੀਓ ਬਹੁਤ ਵਾਇਰਲ ਆਉਂਦੀ ਆ, ਠੀਕ ਹੈ। ਵੀਰ ਜੀ ਦੀ ਵੀਡੀਓ ਬਹੁਤ ਮਤਲਬ ਤੁਸੀਂ ਵੇਖੀ, ਬਹੁਤ ਅੱਗੇ ਮਤਲਬ ਸਪੋਰਟ ਕੀਤਾ ਤੁਸੀਂ ਤੇ ਇਦਾਂ ਹੀ ਵੀਰ ਨੂੰ ਸਪੋਰਟ ਕਰਦੇ ਰਹੋ।
ਤੇ ਗੱਲ ਸੁਣੋ, ਇਹ ਨਾ ਸੋਚੀ ਕੁਲਚੇ ਖਾਂਦੇ ਰਹਿੰਦੇ, ਹੋਰ ਵੀ ਬੜੇ ਕੰਮ ਕਰੀਦੇ ਆ।
अच्छा।
ਆ ਕਿੱਦਾਂ
ਕਿਵੇਂ ਆ ਸਿੰਘ?
ਰੋਕਦੇ? ਅਸੀਂ ਤਾਂ ਰੌਲਾ ਪਾਇਆ, ਸਾਡੇ ਫੋਲੋਅਰ ਸਬਸਕ੍ਰਾਈਬਰ ਨੰਗੇ ਵਿਖਾ ਦੇ ਆ ਉਹਨੂੰ।
ਚੱਲ ਐਨੂੰ ਕਰ ਮੇਰੇ ਵੱਲ। ਜਿਵੇਂ ਕਿ ਤੁਸੀਂ ਵੇਖਣ ਦੇ ਕੁਲਚੇ ਖਾਣ ਲੱਗੇ ਭਰਾ ਤੁਹਾਡਾ ਪਹਿਲੀ।
ਕੁਲਚੇ ਛੋਲੇ ਸਾਡੇ ਆ ਗਏ ਆ। ਸਾਡਾ ਭੁੱਲਰ ਭੁੱਲਰ ਵੀਰ ਆਂਦਾ ਮੈਂ ਤਿੰਨ ਹੀ, ਭੁੱਲਰ ਵੀਰ ਆਂਦਾ ਮੈਂ ਤਿੰਨ ਹੀ ਖਾਣੇ ਆ, ਕਹਿੰਦਾ ਮੈਂ ਤਿੰਨ ਹੀ ਖਾਣੇ ਆ, ਪਰ ਇਹ ਨਿੱਕਾ ਆ ਤਾਂ ਇਹਨੂੰ ਦੋ ਹੀ ਦਿੱਤੇ ਆ।
ਇੱਧਰ ਇੱਧਰ
ਤੂੰ ਦੋ ਹੀ ਖਾ ਵੀਰ।
बात तो सही है।
ਨਾ ਨਾ, ਉਹ ਤਾਂ ਨਹੀਂ ਬੋਲਣਾ। ਆ ਵੇ ਕਿੱਡਾ ਖਾਂਦਾ, ਇੱਕ ਵਾਰ ਇੱਕ ਵਾਰੀ ਸਾਰਾ ਪਾ ਲਿਆ ਇਹਨੇ ਮੂੰਹ 'ਚ। ਭਰਾ ਹੌਲੀ। ਧੰਨਵਾਦ ਵੀਰ ਜੀ, ਚੰਗਾ ਚੱਲੇ ਅਸੀਂ। ਚਲੋ ਹੁਣ ਚੱਲੀਏ ਅਗਲੇ ਟੂਰ ਤੇ।
ਅੱਧੇ ਦਾ ਹੱਥ ਪਤਾ ਕਰ।
ਹਾਂਜੀ ਵੀਰ ਜੀ, ਖਾ ਕੇ ਕੁਲਚੇ ਕਲਚੇ ਹੁਣ ਅਸੀਂ ਚੱਲੇ ਆ।
ਆ ਜਾਓ ਬਲੌਗ ਦੇ ਨਾਲ ਹੀ।
ਲੋਕ ਦੇ ਨਾਲ ਬਣੇ ਰਹੋ, ਅੱਗੇ ਵਾਹਵਾ ਹਾਸੇ ਪੈਣਗੇ, ਹੱਸਦੇ ਰਹੋ, ਖੁਸ਼ ਰਹੋ, ਸਾਨੂੰ ਸਬਸਕ੍ਰਾਈਬ ਕਰਦੇ ਰਹੋ,
Thank you. ਹਾਂ, ਵੱਸਦੇ ਰਹੋ, ਜ਼ਰੂਰ ਕਰੋ,
ਰੋਜ਼ ਕਰੋ,
ਹੁਣ ਕਰੋ, ਕੱਲ ਕਰੋ, ਕਰੀ ਜਾਓ।
ਰੋਜ਼ ਕਰੋ, ਕਰੀ ਜਾਓ। ਹੁਣ ਆ ਜਾਓ,
ਆਪਾਂ ਕੋ ਕੁਲਚੇ ਨਹੀਂ ਸਹੀ।
ਸਿਰ ਪਰਾਂ ਰੱਖ।
A few moments later.
ਆਏ ਹਾਂ ਲਈ ਹਾਲ ਘੁੰਮਣ ਫਿਰਨ ਤੇ ਸਾਡੇ ਸਾਡੇ ਮੋਟਰਸਾਈਕਲ ਦੀ ਕਿੱਕ ਜਾਮ ਹੋ ਗਈ ਹੈ, ਪਤਾ ਨਹੀਂ ਕਿੱਕ ਜਾਮ ਹੋ ਗਈ, ਪਤਾ ਨਹੀਂ ਕੀ ਹੋ ਗਿਆ ਜੀ, ਇੰਜਣ ਹੋ ਗਿਆ ਵਾ।
ਕੀ ਜਾਮ ਇੰਜਨ ਹੋ ਗਿਆ।
ਹੋਰ ਆਓ ਅਭੀ ਜੀ, ਹੋਰ ਆਓ। ਇੰਜਣ ਹੋ ਗਿਆ ਵਾ ਤੇ ਹਾਂ ਕਰਕੇ ਰੱਖ ਮਾਤਾ, ਇੰਜਣ ਹੋ ਗਿਆ ਤੇ
ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਆਪਣੇ ਮੋਟਰਸਾਈਕਲ ਦਾ ਇੰਜਨ ਹੋ ਗਿਆ ਵਾ, ਤੇ ਇੰਜਨ ਹੋਣ ਦੀ ਖੁਸ਼ੀ 'ਚ ਤੇ ਅਸੀਂ ਬੇਰ ਖਾਣ
ਪਰ ਇੰਜਣ ਹੋ ਗਿਆ ਤੇ ਬੇਰ ਲੱਗੇ ਖਾਣ, ਹੋਰ ਅਸੀਂ ਕੁਝ ਕਰ ਵੀ ਨਹੀਂ ਸਕਦੇ। ਆ ਜਾਓ।
ਆ। ਕਿੰਨੇ ਦਾ ਕੁਛ ਆਇਆ?
ਬੇਰ ਕਿੰਨੇ
ਅੱਸੀ ਅੱਸੀ।
ਅੱਸੀ ਤੇ ਲੈਸ ਕਰਕੇ ਕਿੰਨੇ ਦਾ?
ਇਹ ਲੈਸ ਕਰਕੇ ਹੀ ਅੱਸੀ।
ਹਾਂਜੀ,
ਲੈ।
ਜੇ ਥੋੜੇ ਜਿਹੇ ਖਾਣੇ ਹੁੰਦੇ
अबे साले।
ਨਹੀਂ, ਇਹ ਗੁੱਛਾ ਹੀ ਨਹੀਂ।
ਇੱਧਰ ਕਰ ਆਇਆ ਨੂੰ। ਅੱਸੀਆਂ ਦਾ ਬੜਾ ਮਹਿੰਗਾ ਲਾਇਆ ਜੀ।
ਹੂੰ। ਇਹ ਸੌ ਦਾ ਵਿਕ ਜਾਂਦਾ ਭਾ।
ਤਾਂ
ਤੇ ਆ ਅੰਗੂਰ ਆ ਕੀ ਰੇਟ? ਤਿੰਨ ਸੌ ਦਾ।
ਕਿਲੋ ਥੋੜੇ ਜਿਹੇ ਖਾਣੇ ਸੀ।
ਖਾਣੇ ਦੇ
ਰੁਕ ਜਾ,
ਕੇਲੇ ਖਾ ਲਈਏ।
ਕੋਈ ਰੁਕ ਜਾ, ਐਨੂੰ ਕਰ ਲੈ, ਬਾਅਦ ਚ ਵਿਖਾ ਦੀ ਕੁਝ ਖਰੀਦ ਕੇ ਫਿਰ ਤੁਹਾਨੂੰ ਦੱਸਦੇ ਆ, ਰੁਕ ਜਾਓ।
ਐ ਕਰ।
ਹਾਂ, ਪੋਤਰੇ ਦਾ, ਪੋਤਰੇ ਦਾ।
ਹਾਂ, ਆਪਣੇ ਸਕੂਲੇ ਜਾਂਦਾ ਉਹ। ਹਾਂਜੀ ਹਾਂਜੀ, ਪੋਤਰੇ ਦਾ ਉਹ।
ਚੀਕੂ ਐਨੂੰ ਕਰ, ਚੀਕੂ ਕਰਾ ਲਿਆ ਅੱਧਾ ਕਿਲੋ। ਹੁਣ ਤੱਕ ਸਾਡਾ ਵੀਰ ਜਿੰਜ ਸਾਡੇ ਮੋਟਰਸਾਈਕਲ ਦਾ ਇੰਜਨ ਹੋਇਆ ਵਾ ਤੇ ਇੰਜਨ ਸਾਡਾ ਵੀਰ ਨਹੀਂ ਹੁੰਦਾ, ਹੁਣ ਤੇ ਚੀਕੂ ਖਾਂਦੇ ਆ। ਆ ਜਾਓ ਅੱਗ ਗਾੜੀ ਬਹਿ ਕੇ ਰੋਕ ਦੇ,
ਅੰਕਲ ਨੂੰ ਵੀ ਬਹਿ ਲੈਣ ਦਵਾਓ। ਅੰਕਲ ਜੀ ਬਹੁਤ।
ਤੁਸੀਂ ਵੀ ਆ ਕੇ ਖਾਓ, ਪਾਪੇ ਕੋਲ ਆ ਕੇ ਲਓ। ਪਾਪਾ ਜੀ ਨਾਂ ਦੱਸਿਓ ਆਪਣਾ, ਨਾਂ ਦੱਸਿਓ ਆਪਣਾ।
ਜੀ।
ਨਾ ਨਾ।
ਮੇਰਾ
ਹੂੰ
ਹਾਂਜੀ
ਮੇਰਾ ਨਾਂ ਹੰਸਰਾਜ ਹੈ।
ਹੰਸਰਾਜ।
ਹੰਸਰਾਜ। ਪਾਪਾ ਜੀ ਕੋਲ ਆਣ ਕੇ ਖਰੀਦੋ ਤੇ ਖਾਓ, ਸਾਡੇ ਕੋਲ ਨਾ ਮੰਗਿਓ। ਹਾਂਜੀ ਮਿੱਤਰੋ, ਤੁਸੀਂ ਵੀ ਸੋਚਦੇ ਹੋਣੇ ਕਿ ਇੰਜਨ ਹੋਇਆ ਇਹ ਚੀਕੂ ਖਾਈ ਜਾਂਦੇ, ਕੋਈ ਕੁਝ ਖਾਈ ਜਾਂਦੇ ਆ। Flipkart ਵਾਲਿਆਂ ਨੇ ਠੱਗੀ ਮਾਰ ਲਈ ਆ। ਤੁਸੀਂ ਕਦੀ ਮਾਰੀ ਠੱਗੀ ਤੇ ਕਮੈਂਟ ਕਰਿਓ। Flipkart ਵਾਲਿਆਂ ਨਾਲ ਅਸੀਂ ਸਮਾਨ ਮੰਗਾਇਆ, ਪਸੰਦ ਨਹੀਂ ਆਈ ਤੇ ਫੇਰ ਵਾਪਸ ਸਾਨੂੰ ਦੋ ਵਾਰੀ ਪੰਜ ਸੌ ਰੁਪਈਆ ਰੀਫੰਡ ਕਰਤਾ। ਬਸ ਹੁਣ ਉਹਨਾਂ ਦੀ ਮਿਹਰਬਾਨੀ ਆ ਜਿਹੜੇ ਚੀਕੂ ਚਾਕੂ ਜੋ ਵੀ ਖਾਣ ਡੇ ਆ, ਚੀਕੂ ਉਹ ਜਿਹੜੇ ਹੁਣੇ ਕੁਲਚੇ ਕੁਲਚੇ ਖਾ ਕੇ ਆਏ ਆ, ਸਭ ਕੁਝ ਉਹਨਾਂ ਦੀ ਮਿਹਰਬਾਨੀ ਹੋਈ ਆ।
ਸੰਤਰੇ ਸੰਤਰੇ
ਤੁਸੀਂ ਵੀ ਇੱਕ ਵਾਰੀ ਟਰਾਈ ਕਰਿਓ, ਤੁਹਾਨੂੰ ਵੀ ਦੋ ਵਾਰੀ ਰੀਫੰਡ ਆਊਗਾ। ਓਕੇ, ਇਹ ਨਵੀਂ ਸਕੀਮ ਆ।
ਉਹਨਾਂ ਨਵੀਂ ਸਕੀਮ ਹੈ।
बड़ा हरामी हो बेटा।
ਵੀਰਾ ਆ ਗਿਆ ਸਾਨੂੰ ਪਿਕ ਕਰਨ।
ਇੱਧਰ
ਵੀਰ ਬਹੁਤ ਬਹੁਤ ਧੰਨਵਾਦ। ਚੱਲ ਹੁਣ ਚੱਲੀਏ।
ਵੇਖੀ ਮੇਰੇ ਮੂੰਹ ਚੋਂ ਕਿੰਨਾ ਧੂੰਆਂ ਨਿਕਲਦਾ।
ਖਾ ਖਾ ਚੋ ਮੂੰਹ ਚ ਲੈ ਲਾ, ਜਿੱਡਾ ਤੇਰਾ ਮੂੰਹ ਆ।
ਜਿੱਡਾ ਤੇਰਾ ਮੂੰਹ, ਤੇਰੇ ਮੂੰਹ 'ਚ ਤੇ ਚੁੱਲ੍ਹਾ ਭਾਈ ਬਣਾ ਲਓ।
ऐसे तो नहीं होता है।
ਹਾਂਜੀ ਮਿੱਤਰੋ, ਸਾਡਾ ਬਾਬੀ ਵੀਰ ਦਾ ਇੰਜਨ ਹੋ ਗਿਆ ਵਾ। ਆਹ ਵੇਖ ਲਓ
ਇੰਜਣ ਹੋ ਗਿਆ ਮੋਟਰਸਾਈਕਲ ਦਾ, ਇੰਜਣ ਬਿਨਾਂ ਤੇਲ ਤੋਂ ਮਗਲੈਲ ਤੋਂ ਚੱਲਦਾ ਹੋਇਆ ਪਿਆ ਏ।
ਸਾਡਾ ਦੇਸੀ ਜੁਗਾੜ।
ਬੈਟਰੀ ਵਾਲਾ
ਹੁਣ ਅਸੀਂ ਵਾਪਸ ਚੱਲੇ ਆ ਆਪਣੇ ਪਿੰਡ ਨੂੰ, ਪਹੁੰਚ ਕੇ ਦੱਸਦੇ ਆ ਕੀ ਅੱਗੇ ਹੁੰਦਾ। ਚਲੋ, ਕੀ ਸਮਾਚਾਰ ਆ?
ਸਮਾਚਾਰ ਕੋਈ ਨਹੀਂ, ਚੀਕੂ ਖਾਦੇ ਵਧੀਆ ਏ।
ਇੰਜਨ ਹੋਇਆ ਤੇ ਚੀਕੂ ਖਾਣੋਂ ਨਾ ਹਟੇ। ਹਾਂਜੀ ਮਿੱਤਰੋ, ਪਿੰਡ ਪਹੁੰਚ ਗਏ ਆ। ਆ ਸਾਡਾ ਬਹੁਤ ਵੱਡਾ ਸਾਥੀ ਜਿਹਨੇ ਜਿਹਨੇ ਸਾਡੀ ਮਦਦ ਕੀਤੀ ਆ ਸਾਨੂੰ ਪਿੰਡ ਵਾਪਸ ਆਉਣ 'ਚ। ਹੁਣ ਅਸੀਂ ਚੱਲੇ ਆ ਅਭੀ ਜੀ ਦੇ ਘਰ ਚਾਹ ਚੂ ਪੀਣ। ਠੰਡ ਨਾਲ ਬਹੁਤ ਮਾੜਾ ਹਾਲ ਹੋ ਗਿਆ ਏ। ਸ਼ੁਭ ਦਾ ਤੇ ਸ਼ੁਭ ਦਾ ਤੇ ਮੂੰਹ ਪਤਾ ਨਹੀਂ ਕਿੱਦਾਂ ਦਾ ਹੋ ਗਿਆ ਸ਼ੁਭ।
ਉਹ ਚੀਕੂ ਕੱਢ।
A few moments later.
ਜੀ ਮਿੱਤਰੋ, ਹੁਣ ਅਸੀਂ ਆ ਗਏ ਆ ਵੀਰ ਅਭੀ ਦੇ ਘਰ। ਵੀਰ ਅਭੀ ਡਿਆ ਚਾਹ ਬਣਾਉਣ।
ਮਿਸਟਰ ਅਭੀ ਕਿਆ ਕਰ।
ਮਿਸਟਰ ਅਭੀ, ਮਿਸਟਰ ਅਭੀ, ਬਣਾਓ ਬਣਾਓ ਚਾਹ ਬਣਾਓ।
ਡਰਿੰਕ ਓ ਮਟਰ ਲੱਗ ਗਿਆ ਵਧੀਆ।
ਚਾਹ ਪੀ ਕੇ ਫਿਰ ਅਸੀਂ ਅੱਜ ਦਾ ਵਲੌਗ ਇੱਥੇ ਐਂਡ ਕਰ ਦੇਣਾ ਵਾ।
Love you guys.
Love you. Subscribe ਨਹੀਂ ਪਰ ਤੁਸੀਂ ਕਰਦੇ, ਸਬਸਕ੍ਰਾਈਬ ਕਰੋ। ਹਾਂਜੀ ਮਿੱਤਰੋ, ਹੁਣ ਅਸੀਂ ਆ ਗਏ ਆਪਣੇ ਕੋਠੇ ਤੇ। ਅੱਜ ਦਾ ਵਲੌਗ ਅਸੀਂ ਇੱਥੇ ਖਤਮ ਕਰਨ ਲੱਗੇ ਆ। Thanks for watching ਤੇ ਲਾਈਕ ਕਰਿਓ, ਸਬਸਕ੍ਰਾਈਬ ਸਬਸਕ੍ਰਾਈਬ ਕਰਿਓ। ਚੇਤਾ ਭੁੱਲ ਜਾਂਦਾ ਯਾਰ, ਤੂੰ ਹੱਸੀ ਕਿੱਦਾਂ ਜਾਂਦਾ ਤੂੰ। ਇੱਕ ਆ ਜੇ ਲੰਮੇ ਪਿਆ, ਤੂੰ ਪਬਲਿਕ ਡਰਾ ਦੇਣੀ ਆ। ਓਕੇ, ਸਪੋਰਟ ਕਰਿਓ, ਬਣੇ ਰਹੋ ਸਾਡੇ ਹਾਸੀਆਂ ਖੇਡੀਆਂ ਚੈਨਲ ਤੇ। Okay, bye. Like, share and subscribe. Bye. ਹੱਸੀਆਂ ਖੇਡੀਆਂ ਚੈਨਲ ਆਏ। ਚੰਗਾ ਜੀ, ਚੰਗਾ ਜੀ, ਓਕੇ ਬਾਏ।